ਕ੍ਰੀਵਨ ਸਤਾ ਸਤ ਨੂੰ ਪਸੰਦ ਹੀ ਨਹੀਂ ਕਰਦੀ ਰਹੀ ਕਿਉਂਕਿ ਸਤਾ ਖੜੀ ਝੂਠ ਤੇ ਆ ਫਰੇਪ ਤੇ ਖੜੀ ਹੈ ਧੋਖੇ ਤੇ ਖੜੀ ਹੈ ਦੂਜੇ ਨੂੰ ਜਿੱਥਣ ਤੇ ਖੜੀ ਹੈ ਇਸ ਵਾਸਤੇ ਵਕਤੀ ਤੌਰ ਤੇ ਤੇ ਝੂਠ ਜਿਹੜਾ ਜਿੱਤਦਾ ਰਿਹਾ ਹੈ ਜਿੱਤਦਾ ਰਿਹਾ ਹੈ ਕਈ ਕਈ ਝੂਠੇ ਹੈ ਰਾਮ ਸੱਚੇ ਨੇ ਪਰ ਕਹਿ ਕਈ ਨੇ 14 ਸਾਲ ਦਾ ਬਨਵਾਸ ਦੇ ਹੀ ਦਿੱਤਾ ਝੂਠ ਦੀ ਜਿੱਤ ਦਿਖਦੀ ਪਈ ਹੈ ਕੰਸ ਜ਼ਾਲਮ ਹੈ ਝੂਠਾ ਹੈ ਕ੍ਰਿਸ਼ਨ ਸਤਵਾਦੀ ਨੇ ਉਹਦੇ ਮਾਤਾ ਪਿਤਾ ਦੇਵਕੀ ਤੇ ਬਾਸ ਦੇਓ ਸਤਵਾਦੀ ਨੇ ਪਰ ਉਸ ਕੰਸ ਨੇ ਤੇ ਜੇਲ ਦੇ ਚ ਪਾਈ ਦਿੱਤਾ ਵਕਤੀ ਤੌਰ ਤੇ ਝੂਠ ਦੇ ਜਿੱਤ ਹੁੰਦੀ ਹੈ ਪ੍ਰੇਲਾਦ ਸੱਚ ਤੇ ਖੜਾ ਹੈ ਹਰ ਨਾਕਸ਼ ਝੂਠ ਤੇ ਖੜਾ ਹੈ ਪਰ ਜਦ ਪ੍ਰੇਲਾਦ ਨੂੰ ਭੁੱਖਾ ਪਿਆਸਾ ਜੇਲ ਦੇ ਚ ਰੱਖਿਆ ਹੋਵੇਗਾ ਪਹਾੜਾਂ ਤੋਂ ਉੱਟਿਆ ਹੋਵੇਗਾ ਤਰ੍ਹਾਂ-ਤਰ੍ਹਾਂ ਦੇ ਤਸਈਏ ਦਿੱਤੇ ਹੋਣਗੇ ਸਾਫ਼ ਦਿਸਦਾ ਪਿਆ ਹੋਵੇਗਾ ਝੂਠ ਦੀ ਜਿੱਤ ਹੋ ਗਈ ਹੈ ਜਿੱਤ ਹੋ ਗਈ ਇਸੇ ਤਰੀਕੇ ਦੇ ਨਾਲ ਹੋਰ ਅੱਗੇ ਚਲੋ ਈਸਾ ਸੱਚ ਤੇ ਖੜੇ ਨੇ ਪਰ ਸੱਚ ਤੇ ਸੂਲੀ ਤੇ ਟੰਗੇ ਹੋਇਆ ਤੇ ਝੂਠ ਤਮਾਸ਼ਾ ਪਿਆ ਦੇਖਦਾ ਹੈ ਝੂਠ সিংহাসਨ ਤੇ ਝੂਠ ਸਿੰਘਾਸਣ ਤੇ ਬੈਠਾ ਸੱਚ ਦਾ ਰੈਬਰ ਸੁਕਰਾ ਉਹਨੂੰ ਜ਼ਹਿਰ ਦਾ ਪਿਆਲਾ ਦੇ ਕੇ ਢੜਪਾ ਕੇ ਮਾਰੇ ਆ ਜਾ ਰਹੇ ਏ ਦੇਸ ਦੇ ਵਕਤ ਹੀ ਤੌਰ ਤੇ ਤੇ ਝੂਠ ਦੀ ਜਿੱਤ ਆਉਂਦੀ ਹੈ ਬਾਬਰ ਸਿੰਘਾਸਣ ਤੇ ਬੈਠਾ ਗੁਰੂ ਨਾਨਕ ਬਾਬਲ ਦੀ ਜੇਲ੍ਹ ਦੇ ਚੜ੍ਹੇ ਜਹਾਂਗੀਰ ਸਿੰਘਾਸਣ ਤੇ ਬੈਠਾ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਤਤੀ ਤਵੀ ਤੈਨ। ਜਹਾਂਗੀਰ ਸਿੰਘਾਸਣ ਤੇ ਬੈਠਾ 6ਵੇਂ ਪਾਦਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਦੀ ਜੇਲ੍ਹ ਦੇਚ ਬੰਦ ਰ। ਝੂਠ ਤੇ ਸਿੰਘਾਸਣ ਤੇ ਬੈਠਾ ਝੂਠਾ ਔਰੰਗਜ਼ੇਬ ਸਚ ਚਾਂਦਨੀ ਚੌਂਕ ਦੇ ਸ਼ਹੀਦ ਹੋ ਰਹੇ ਜਲਾਦ ਗਰਦਨ ਉਡਾ ਰਹੇ ਨੇ ਝੂਠਾ ਸੋਬਾ ਸਰੰਦ ਉਹ ਤੇ ਸਿੰਘਾਸਣ ਤੇ ਬੈਠਾ ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 마ਸੂਮ ਲਾਡਲੇ ਸੱਚ ਦੇ ਮਜਸਮੇ ਦੀਵਾਰਾਂ ਦੇ ਚਣੇ ਜਾ ਰਹੇ ਹੁਣ ਮੈਂ ਇੰਨਾ ਹੀ ਟੋਕ ਦौराਖੇ ਥਾ ਕਿ ਮੈਂ ਲੜੀ ਜੋ ਛੇੜੀ ਹੋਈ ਸੀ ਉਹ ਅਰਜ਼ ਕਰਾਂ ਵਕਤੀ ਤੌਰ ਤੇ ਝੂਠ ਦੀ ਜਿੱਤ ਆਉਂਦੀ ਹੈ ਲੇਕਿਨ ਕੂੜ ਨੇ ਖੁੱਟੇ ਨਾਨਕਾ ਔੜਕ ਸੱਚ ਰਹੇ ਬਾਬਰ ਨੂੰ ਤੇ ਅੱਜ ਕੋਈ ਪੁੱਛਣ ਵਾਲਾ ਨਹੀਂ ਗੁਰੂ ਨਾਨਕ ਦੀ ਜੈ ਜੈਕਾਰ ساری ਦੁਨੀਆ ਚ ਜਹਾਂਗੀਰ ਦੀ ਕਬਰ ਤੇ ਤੇ ਅੱਜ ਦੀਵਾ ਜਲਾਉਣ ਵਾਲਾ ਵੀ ਕੋਈ ਨਹੀਂ। ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਜੈ ਜੈਕਾਰ ਉਹਨਾਂ ਦਾ ਸੰਦੇਸ਼ ਉਪਦੇਸ਼ ਘਰ ਘਰ ਵਿੱਚ ਪੜਿਆ ਰ ਜਾ ਰਿਹਾ ਹੈ ਸਾਰੀ ਦੁਨੀਆ ਚ ਗਾਇਆ ਜਾ ਰਿਹਾ ਹੈ। ਇੱਕ ਵਾਰ ਬੰਬੇ ਤੋਂ ਬਾਈ ਰੋਡ ਹਜ਼ੂਰ ਸਾਹਿਬ ਮੈਂ ਜਾ ਰਿਹਾ ਸੀ ਰਸਤੇ 'ਚ ਔਰੰਗਾਬਾਦ ਆਉਂਦਾ ਤੇ ਔਰੰਗਾਬਾਦ ਤੋਂ ਪਹਿਲੇ ਆਉਂਦਾ ਹੈ ਖੁਲਦਾਬਾਦ ਖੁਲਦਾਬਾਦ ਦੇ ਵਿੱਚ ਔਰੰਗਜ਼ੇਬ ਦੀ ਕਬਰ ਹੈ ਸ਼ਾਇਦ ਆਪ ਨੂੰ ਪਤਾ ਹੋਵੇ ਕਹਾਜ ਮਯੂਦਨ ਚਿਸ਼ਤੀ ਦਾ ਜਿਹੜਾ ਪੋਤਰਾ ਸੀ ਉਹਦੀ ਕਬਰ ਉੱਥੇ ਖੁਲਦਾਬਾਦ ਦੇ ਚ ਹੈ ਔਰੰਗਜ਼ੇਬ ਨੇ ਵਸੀਅਤ ਕੀਤੀ ਸੀ मेरी कबर उ कबर दे को बना क्योंकि वह फकीर से वली अल्लाह से गुनाह कमा सन भी चलो एक फकीर दी कबर दे को मेरी कबर हो शायद मैं दोजक तो बच जावा लेकिन उसने इस्लामी शरह की पाबंदी निभादे आया हुक्म किया ਕੇ ਟੋਪੀਆਂ ਬਣਾ ਕੇ ਕੁਰਾਨ ਸ਼ਰੀਫ ਲਿਖ ਕੇ ਉਹ ਜੋ ਬਾਜ਼ਾਰ 'ਚ ਵਿਕੀਆਂ ਨੇ ਤੇ ਉਹਦੇ ਪੈਸੇ ਜੋ ਮੈਂ ਇਕੱਠੇ ਕੀਤੇ ਨੇ ਮੇਰੀ ਕਬਰ ਤੇ ਉਹੀ ਖਰਚ ਕਰਨਾ ਮੇਰੀ ਮੈਯਤ ਤੇ ਉਹੀ ਖਰਚ ਕਰਨਾ ਬਾਕੀ ਨਹੀਂ ਸ਼ਾਇਦ ਆਪ ਨੂੰ ਪਤਾ ਹੋਵੇ ਖਜ਼ਾਨੇ ਦੇ ਪੈਸੇ ਦੀ ਰੋਟੀ ਨਹੀਂ ਖਾਂਦਾ ਸੀ ਆਪਣੀ ਮਿਹਨਤ ਦੀ ਰੋਟੀ ਖਾਂਦਾ ਸੀ ਇਤਨਾ ਵੱਡਾ ਆਪਣੇ ਆਪ ਨੂੰ ਪ੍ਰਿਹਸਕਾਰ ਸਾਬਤ ਕਰਦਾ ਸੀ ਲਿਖਤ ਦੇ ਮੁਤਾਬਕ ਜੋ ਉਹ ਪੈਸੇ ਇਕੱਠੇ ਹੋਏ ਉਹ 2 ਦਿਨਾਰ ਤੇ 8 10 ਦਰਮ ਕਰਕੇ ਲਿਖਿਆ ਹੋਇਆ ਹੈ ਇਹ ਦਿਨ 4 ਰੁਪਏ ਬਣਦੇ ਨੇ ਉਸ ਹਿਸਾਬ ਦੇ ਨਾਲ ਜ਼ਿਆਦਾ ਨਹੀਂ ਬਣ ਉਸ ਕਿਉਂਕਿ ਇਦਰ ਅਰਬ ਦੇਸ਼ਾਂ ਜੋ ਸਿੱਕਾ ਚੱਲਦਾ ਉਹਨੂੰ ਰਿਆਲ ਜਾਂ ਦਿਨਾਰ ਕਹਿੰਦੇ ਨੇ ਉਹਨੇ ਰੁਪਏ ਦਾ ਨਾਮ ਦਿਨਾਰ ਰੱਖ ਦਿੱਤਾ ਸੀ ਹੁਣ ਇਤਨੇ ਪੈਸਿਆਂ ਤੇ ਕੱਚੀ ਕਬਰ ਹੀ ਬਣ ਸਕਦੀ ਸੀ ਪੱਕੀ ਨਹੀਂ ਤਾਂ ਅੱਜ ਵੀ ਉੱਥੇ ਕੱਚੀ ਕਬਰ ਹੈ ਉਹਦੇ ਚਾਰੋਂ ਪਾਸੇ ਨਿਜ਼ਾਮ ਹైదరాబాద్ ਨੇ ਹੁਣ ਸੰਗ ਮਰਮਰ ਦੀ ਜਾਲੀ ਬਣਾ ਦਿੱਤੀ ਹੈ ਕਬਰ ਕੱਚੀ ਹੈ ਮੈਂ ਸਾਰਾ ਦ੍ਰਿਸ਼ ਦੇਖਿਆ ਕਿਉਂਕਿ ਖਵਾਜਾ ਮਈਦਨ ਚਿਸ਼ਤੀ ਦਾ ਜਿਹੜਾ ਪੋਤਰਾ ਹੈ ਉਹਦੀ ਜਿਹੜੀ ਮਜ਼ਾਰ ਹੈ ਬੜੀ ਖੂਬਸੂਰਤ ਬਣੀ ਹੋਈ ਹੈ ਰਸਤੇ ਦੇ ਚ ਰੋਡ ਦੇ ਉੱਤੇ ਹੀ ਹੈ ਹਾਈਵੇ ਤੇ ਤਾਂ ਮੇਰਾ ਦੇਖਣ ਨੂੰ ਜੀ ਕਿ ਤਵੇ ਇੰਨੇ ਸੁੰਦਰ ਮਕਬਰ ਹੈ ਗੁੰਬਦ ਇਤਨੇ ਅਲੀਸ਼ਾਨ ਬਾਅਦ ਵਿੱਚ ਪਤਾ ਚੱਲਿਆ ਖਵਾਜਾ ਮਈਦਨ ਚਿਸ਼ਤੀ ਦੇ ਪੋਤਰੇ ਦੀ ਇਹ ਮਜ਼ਾਰ ਹੈ ਔਰ ਬਾਅਦ ਚ ਇਹ ਵੀ ਪਤਾ ਚੱਲਿਆ ਨਾਲ ਔਰੰਗਜ਼ੇਬ ਦੀ ਕਬਰ ਹੈ ਕੱਚੀ ਇਹ ਸਭ ਕੁਝ ਦੇਖ ਕੇ ਜਦ ਮੈਂ ਚੱਲਣ ਲੱਗਿਆ ਔਰੰਗਜ਼ੇਬ ਦੀ ਕਬਰ ਤੇ ਜਿਹੜੇ ਦੋ ਮਜੌਰ ਸਨ ਮੈਨੂੰ ਕਹਿਣ ਲੱਗੇ ਸਰਦਾਰ ਜੀ ਕੁਝ ਪੈਸੇ ਦੇ ਕੇ ਜਾਓ ਅਸੀ ਰਾਤ ਨੂੰ ਦੀਵਾ ਜਲਾਣਾ ਆਉਂਦਾ ਹੈ ਕਬਰ ਤੇ ਤੇਲ ਵਾਸਤੇ ਪੈਸੇ ਚਾਹੀਦੇ ਨੇ ਜੋ ਜ਼ਾਇਰਿਨ ਆਉਂਦੇ ਨੇ ਬਹੁਤ ਯਾਤਰੀ ਆਉਂਦੇ ਨੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਪ੍ਰੇਰਣਾ ਕਰਦੇ ਹਾਂ ਪੈਸੇ ਦੇ ਜਾਂਦੇ ਨੇ ਫਿਰ ਅਸੀਂ ਫਿਰ ਰਾਤ ਨੂੰ ਦੀਵੇ ਜਲਾਉਂਦੇ ਆ 35 ਸਾਲ ਪੁਰਾਣੀ ਗੱਲ ਹੈ ਮੈਂ ਉਦੋਂ ਡਾਇਰੀ 'ਚ ਨੋਟ ਕਰ ਲਈ ਸੀ ਕਿ ਦਿਨ ਮੈਂ ਭੁੱਲ ਨਾ ਜਾਵਾਂ ਉਹਨਾਂ ਨੇ ਮੈਂ ਉਦੋਂ ਦੋ ਦਮੜੇ ਦਿੱਤੇ ਸਨ ਬਹੁਤ ਪੁਰਾਣੀ ਗੱਲ ਹੈ ਔਰ ਫਿਰ ਮੈਂ ਕਈ ਸਟੇਜਾਂ ਤੇ ਸੁਣਾਈ ਮੈਂ ਕਹ ਆ ਔਰੰਗਜ਼ੇਬ ਤੇਰੀ ਕਬਰ ਤੇ ਰਾਤ ਨੂੰ ਦੀਵਾ ਜਲਾਣਾ ਹੋਵੇ ਤੇਰੀ ਕਬਰ ਤੇ ਬੈਠੇ ਮਜ਼ੋਰ ਆਏ ਗਏ ਯਾਤਰੀ ਕੋ ਲੋ ਜ਼ਾਇਰਿਨ ਕੋ ਲੋਏ ਪੈਸੇ ਮੰਗਦੇ ਨੇ ਤਾਂ ਤੇਰੀ ਕਬਰ ਤੇ ਰਾਤ ਨੂੰ ਦੀਵਾ জ্বলਦਾ ਪਰ ਜਿਹਨੂੰ ਤੂੰ ਚੰਦ ਨਹੀਂ ਚਾਉਂਦੇ ਸ਼ਹੀਦ ਕੀਤਾ ਉੱਥੇ ਮਾਇਆ ਦੇ ਦਰਿਆ ਪੈ ਚਲਦੇ ਜਿਤਨੂੰ ਚਾਨ ਨਹੀਂ ਚਾਉਂਦੇ ਸ਼ਹੀਦ ਕਈ ਤਾ ਉੱਥੇ ਹਜ਼ਾਰਾਂ ਮੁਸਾਫਰ ਰੋਜ਼ ਲੰਗਰ ਛਕਦੇ ਨੇ ਸੈਂਕੜੇ ਮੁਸਾਫਰ ਰੋਜ਼ ਰਾਤ ਉਬਸਰ ਕਰਦੇ ਨੇ ਇਹ ਸਭ ਕੁਝ ਦੇਖ ਕੇ ਫਿਰ ਇਹੀ ਪੰਕਤੀ ਕਹਿਣੀ ਪੈਂਦੀ ਏ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ ਵਕਤੀ ਤੌਰ ਤੇ ਭਾਵੇਂ ਝੂਠ ਦੀ ਜਿੱਤ ਹੁੰਦੀ ਏ ਇਸ ਤੋਂ ਆਮ ਕੱਚੇ ਮਨੁੱਖ ਡੋਲ ਜਾਂਦੇ ਨੇ ਪਰ ਆਖਿਰ ਜਿੱਤ ਸੱਚ ਦੀ ਹੁੰਦੀ ਹੈ ਕੋੜ ਨੇ ਖੁੱਟੇ ਨਾਨਕਾ ਓੜਕ ਸੱਚ ਰਹੀ ਹੁਣ ਮੈਂ ਇਤਨਾ ਲਵਜ਼ ਵਕਤੀ ਤੌਰ ਤੇ ਦੁਰਾ ਦੇ ਵਕਤੀ ਤੌਰ ਤੇ ਸਤਾ ਸਿੰਘਾਸਣ ਤੇ ਬੈਠਦੀ ਹੈ ਸਤ ਤਤਿ ਤਵੀ ਤੇ ਹੁੰਦਾ ਹੈ ਕੱਚੇ ਹਿਰਦੇ ਡੋਲ ਜਾਂਦੇ ਨੇ ਪਰ ਅੰਜਾਮ ਐਸਾ ਹੁੰਦਾ ਹੈ ਆਖਿਰ ਵਿੱਚ ਸੱਚ সিংহাসਨ ਤੇ ਹੁੰਦਾ ਹੈ। ਔਰ ਜਿਹੜੀ ਸਤਾ ਹੈ ਉਤੇ ਮੱਲੀਆਂ ਮੇਟ ਹੋ ਜਾਂਦੀ ਹੈ। ਕੁਛ ਵੀ ਨਹੀਂ ਕੋੜ ਨੇ ਕੋਟੇ ਨਾਨਕਾ ਔੜਕ ਸੱਚ ਰਹੇ। ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਪਦੇਸ਼